ਦਸ ਪੰਦਰਾਂ ਸਾਲਾਂ ਦੇ ਵਿੱਚ ਇਹ ਹੋਇਆ ਹੀ ਨਹੀਂ ਸੀ ਵੀ ਸਾਡੇ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਜੇਈ ਪਾਸ ਕਰਨ। ਇੱਕ ਸੌ ਉਨਾਨਵੇਂ ਵਿਦਿਆਰਥੀਆਂ ਨੇ ਜੇਈ ਪਾਸ ਕੀਤੀ, ਜੇ ਜੇ ਡਬਲਯੂ। ਪਹਿਲਾਂ ਪੰਜਾਬ ਦੇ ਸਕੂਲਾਂ ਦੇ ਵਿੱਚ ਚਾਰ ਦੀਵਾਰੀ ਹੈ ਨਹੀਂ ਸੀ, ਹੁਣ ਅਠਾਨਵੇਂ ਪਰਸੈਂਟ ਸਕੂਲਾਂ ਵਿੱਚ ਪੱਕੀ ਚਾਰ ਦੀਵਾਰੀ ਹੁਣ ਕਰਵਾਤੀ ਹੈ। ਫਿਰ ਗਿਆਰਾਂ ਸੌ ਸਤੱਤਰ ਚੌਕੀਦਾਰ ਰੱਖੇ ਗਏ ਆ, ਅਠਾਰਾਂ ਸੌ ਨੌ ਕੈਂਪਸ ਮੈਨੇਜਰ ਉਹਨਾਂ ਦੀ ਨਿਯੁਕਤੀ ਕੀਤੀ ਗਈ ਹੈ, ਬਾਹਠ ਸੌ ਨਵੇਂ ਕਮਰੇ ਬਣਾਏ ਗਏ ਤੇ ਸੰਤਾਲੀ ਸੌ ਕਲਾਸਰੂਮਾਂ ਦਾ ਨਵੀਨੀਕਰਨ ਕੀਤਾ ਗਿਆ। ਸਾਡੇ ਜਿਹੜੇ ਸਿੱਖਿਆ ਮਹਿਕਮੇ ਨੂੰ, ਸਾਡੇ ਮਾਣਯੋਗ ਸਿੱਖਿਆ ਮੰਤਰੀ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ ਵੀ ਨੌ ਹਜ਼ਾਰ ਬੱਚੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਉਹਨਾਂ ਨੇ ਐਡਮਿਸ਼ਨ ਲਈ ਹੈ। ਇਹ ਬਹੁਤ ਵੱਡੀ ਗੱਲ ਹੈ। ਬੋਰਡ ਦੀ ਪਾਸ ਪ੍ਰਤੀਸ਼ਤ ਜਿਹੜੀ ਪਿਛਲੇ ਸਾਲ ਦੀ ਸਾਡੀ, ਉਹ ਬਾਨਵੇਂ ਪਰਸੈਂਟ ਤੋਂ ਪਾਰ ਹੋ ਗਈ, ਸੌ ਪਰਸੈਂਟ ਦਾ ਸਾਡਾ ਟੀਚਾ ਹੈ। ਦੋ ਸੌ ਚੌਂਤੀ ਪ੍ਰਿੰਸੀਪਲ, ਇੱਕ ਸੌ ਚੁਤਾਲੀ ਪ੍ਰਾਇਮਰੀ ਅਧਿਆਪਕ ਤੇ ਡੇਢ ਸੌ ਪ੍ਰਿੰਸੀਪਲ ਤੇ ਹੈੱਡਮਾਸਟਰ ਕਨਵਰ ਸਿੰਗਾਪੁਰ, ਫਿਨਲੈਂਡ ਉੱਥੇ ਟ੍ਰੇਨਿੰਗ ਲੈ ਕੇ ਆਏ ਆ। ਬਾਰਾਂ ਹਜ਼ਾਰ ਤਿੰਨ ਸੌ ਸੋਲਾਂ ਅਧਿਆਪਕਾਂ ਨੂੰ ਰੈਗੂਲਰ ਕੀਤਾ ਗਿਆ। ਇਹ ਪੰਜਾਬ ਸਰਕਾਰ ਦੀ ਬਹੁਤ ਵੱਡਾ ਇਨਕਲਾਬੀ ਕਦਮ ਹੈ। ਬਹੁਤ ਵਧਾਈ, ਬਹੁਤ ਵਧਾਈ। ਬਾਰਾਂ ਸੌ ਉਨਤਾਲੀ ਜਿਹੜੇ ਆ ਗੈਰ ਅਧਿਆਪਨ ਸਟਾਫ ਹੈ, ਜਿਹੜਾ ਨਾਨ ਟੀਚਿੰਗ ਸਟਾਫ ਹੈ, ਉਹ ਵੀ ਭਰਤੀ ਕੀਤਾ ਗਿਆ। ਹਰੀ ਸਿੰਘ ਸੇਵਕ Senior Secondary School of Eminence ਲੜਕੇ ਕੋਟਕਪੂਰਾ ਦੀ ਗੱਲ ਕਰੀਏ, ਸਾਇੰਸ ਲੈਬ ਬਣਾਈ ਹੈ ਪੂਰੀ ਵਧੀਆ, ਜਿਹੜੀ ਮਤਲਬ ਸਟੇਟ ਆਫ ਆਰਟ, ਗਿਆਰਾਂ ਲੱਖ ਰੁਪਏ ਉਹਦੇ ਵਾਸਤੇ ਖਰਚ ਹੋ ਗਿਆ ਜੀ, ਗਿਆਰਾਂ ਲੱਖ ਰੁਪਏ। ਲਾਇਬ੍ਰੇਰੀ ਦੀ ਗ੍ਰਾਂਟ ਅਸੀਂ ਨੌ ਲੱਖ ਬਾਹਠ ਹਜ਼ਾਰ ਰੁਪਏ ਅਸੀਂ ਇੱਥੇ ਦੇ ਚੁੱਕੇ ਹਾਂ। ਕਲਾਸਰੂਮ ਦੀ ਗ੍ਰਾਂਟ ਸੱਤ ਲੱਖ ਇਕਵੰਜਾ ਹਜ਼ਾਰ ਰੁਪਏ ਇੱਥੇ ਦੇ ਚੁੱਕੇ ਹਾਂ।